ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਤੁਸੀਂ ਸਕਰੀਨ ਤੇ ਲਿਖਿਆ ਵੇਖ ਰਹੇ ਹੋ। ਅੱਜ ਆਪਾਂ ਇਸ ਬਾਰੇ ਵਿਚਾਰ ਕਰਨੀ ਹੈ ਕਿ ਆਪਾਂ ਥੋੜ੍ਹਾ ਥੋੜ੍ਹਾ ਕਰਕੇ ਪਾਠ ਕਰ ਸਕਦੇ ਹਾਂ। ਸੋ ਵਿਚਾਰ ਤੋਂ ਪਹਿਲਾਂ ਬੇਨਤੀ ਕਰੀਏ ਕਿ ਲੜੀਵਾਰ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਸੰਥਿਆ ਇਸੇ ਚੈਨਲ ਤੇ ਲਾਈਵ ਚੱਲਦੀ ਹੈ ਰਾਤ ਨੂੰ 8:15 ਵਜੇ। 8:15 ਵਜੇ ਲਾਈਵ ਸੰਥਿਆ ਹੁੰਦੀ ਏ। ਜਿਨ੍ਹਾਂ ਨੇ ਸੰਥਿਆ ਕਰਨੀ, ਘਰੇ ਬੈਠ ਕੇ ਗੁਰਬਾਣੀ ਨੂੰ ਸਿੱਖਣਾ ਹੈ, ਸੋ ਸੰਗਤ ਜੀ ਇਸੇ ਚੈਨਲ ਤੇ ਰਾਤ ਨੂੰ 8:15 ਵਜੇ ਲਾਈਵ ਸੰਥਿਆ ਕਰਵਾਈ ਜਾਂਦੀ ਹੈ। YouTube ਦੀ ਪਲੇਲਿਸਟ ਵਿੱਚ ਜਦੋਂ ਤੁਸੀਂ ਜਾਓਗੇ, ਉੱਥੇ ਇਕੱਲੇ ਇਕੱਲੇ ਭਾਗ ਬਣੇ ਹੋਏ ਨੇ, ਆਪ ਜਾ ਕੇ ਸਰਵਣ ਕਰ ਸਕਦੇ ਹੋ। ਹੁਣ ਸੰਗਤਾਂ ਨੇ ਸੰਗਤ ਜੀ ਪਾਠ ਘਰਾਂ ਦੇ ਵਿੱਚ ਕਰਦੀਆਂ ਜਿਹੜੀਆਂ ਸੰਗਤਾਂ, ਕੋਈ ਸੁਖਮਨੀ ਸਾਹਿਬ ਦਾ ਪਾਠ ਕਰਦਾ ਹੈ, ਕੋਈ ਆਸਾ ਦੀ ਵਾਰ ਦਾ ਪਾਠ ਕਰਦਾ ਹੈ, ਕੋਈ ਜਪਜੀ ਸਾਹਿਬ ਦੇ 5 ਪਾਠ ਕਰ ਰਿਹਾ ਹੈ, ਜਾਂ ਗੁਰਬਾਣੀ ਵਿੱਚ ਅਨੇਕਾਂ ਸ਼ਬਦ ਨੇ ਉਹਨਾਂ ਦਾ ਜਾਪ ਕਰ ਰਿਹਾ ਹੈ। ਪਰ ਸਾਡੇ ਮਨ ਵਿੱਚ ਕੀ ਇਹ ਬਿਠਾ ਦਿੱਤਾ ਕਿ ਜੇ ਤੁਸੀਂ ਪਾਠ ਸ਼ੁਰੂ ਕੀਤਾ ਸੁਖਮਨੀ ਸਾਹਿਬ ਦਾ, ਮੰਨ ਲਓ ਆਪਾਂ ਉਦਾਹਰਨ ਤੌਰ ਤੇ ਜੇ ਸੁਖਮਨੀ ਸਾਹਿਬ ਦਾ ਪਾਠ ਸ਼ੁਰੂ ਕਰ ਲਿਆ ਤੇ ਸਾਰਾ ਕਰਕੇ ਸਮਾਪਤੀ ਕਰਨੀ ਹੈ। ਇਹ ਨਾ ਹੋਵੇ ਕਿ ਅੱਧਾ ਪਾਠ ਕਰਕੇ ਛੱਡ ਦਿੱਤਾ, ਇਹਦਾ ਪਾਪ ਲੱਗ ਜਾਏਗਾ, ਇਹਦਾ ਇਸ ਤਰ੍ਹਾਂ ਹੋ ਜਾਏਗਾ। ਸੰਗਤ ਜੀ, ਇਹ ਆਪਣੇ ਮਨ ਵਿੱਚ ਡਰ ਪੈਦਾ ਕਰ ਦਿੱਤਾ। ਬਹੁਤੀਆਂ ਸੰਗਤਾਂ ਦੇ ਮਨਾਂ ਵਿੱਚ ਇਹੀ ਡਰ ਹੈ ਕਿ ਜੇ ਅਸੀਂ ਪਾਠ ਸ਼ੁਰੂ ਕੀਤਾ ਤੇ ਉਹਨੂੰ ਸੰਪੂਰਨ ਕਰਕੇ ਉੱਠਣਾ ਪਵੇਗਾ, ਜਾਂ ਅਸੀਂ ਅੱਧਾ ਪਾਠ ਨਹੀਂ ਕਰ ਸਕਦੇ। ਅੱਜ ਆਪਾਂ ਵਿਚਾਰ ਕਰਨੀ ਹੈ ਗੁਰਬਾਣੀ ਜਦੋਂ ਸੰਗਤ ਜੀ ਪੜ੍ਹਨੀ ਆਪਾਂ, ਪਹਿਲੀ ਗੱਲ ਆਪਾਂ ਨਿਤਨੇਮ ਵਾਸਤੇ ਆਪਾਂ ਗੱਲ ਕਰਦੇ ਹਾਂ ਪੰਜ ਬਾਣੀਆਂ ਦੀ। ਪੰਜ ਬਾਣੀਆਂ ਸਿੱਖ ਨੇ ਹਰ ਹਾਲਾਤ ਦੇ ਵਿੱਚ ਅੰਮ੍ਰਿਤ ਵੇਲੇ ਪੜ੍ਹਨੀਆਂ ਹੀ ਪੜ੍ਹਨੀਆਂ ਨੇ, ਇਹ ਤਾਂ ਗੁਰੂ ਦਾ ਹੁਕਮ ਹੈ। ਇਹ ਨਾ ਤਾਂ ਆਪਾਂ ਦੋ ਪੜ੍ਹ ਸਕਦੇ, ਨਾ ਤਿੰਨ ਪੜ੍ਹ ਸਕਦੇ ਹਾਂ। ਪੰਜ ਬਾਣੀਆਂ ਦਾ ਹੁਕਮ ਹੈ, ਸਿੱਖ ਨੇ ਪੜ੍ਹਨਾ। ਉਸ ਤੋਂ ਬਾਅਦ ਆਪਾਂ ਜਿਹੜਾ ਸੁਖਮਨੀ ਸਾਹਿਬ ਦਾ ਪਾਠ ਕਰਦੇ ਹਾਂ, ਆਸਾ ਦੀ ਵਾਰ ਦਾ ਪਾਠ ਕਰਦੇ ਹਾਂ, ਜਾਂ ਹੋਰ ਵੀ ਆਪਾਂ ਕਿਸੇ ਗੁਰਬਾਣੀ ਦਾ ਜਾਪ ਕਰਦੇ ਹਾਂ, ਕਿਵੇਂ ਕਰਨਾ? ਜੇ ਮੰਨ ਲਓ ਸੰਗਤ ਜੀ ਆਪਣੇ ਮਨ ਵਿੱਚ ਸ਼ੰਕਾ ਹੈ ਕਿ ਅੱਧਾ ਪਾਠ ਨਹੀਂ ਕਰਨਾ ਚਾਹੀਦਾ, ਬਿਲਕੁਲ ਗਲਤ ਹੈ। ਭਾਵੇਂ ਆਪਾਂ ਇੱਕ ਅਸ਼ਟਪਦੀ ਰੋਜ਼ ਹੀ ਕਰੀਏ, ਕੋਈ ਡਰ ਨਹੀਂ। ਭਾਵੇਂ ਦੋ ਕਰੋ, ਭਾਵੇਂ ਚਾਰ ਕਰੋ, ਭਾਵੇਂ 10 ਕਰੋ, ਜਿੰਨਾ ਤੁਹਾਡੇ ਕੋਲ ਸਮਾਂ ਹੈ, ਸਮੇਂ ਦੇ ਅਨੁਸਾਰ ਇੱਕ ਅਸ਼ਟਪਦੀ ਕਰੋ। ਪਾਠ ਕਰਨਾ ਕਿਵੇਂ, ਆਪਾਂ ਵੀ ਗੱਲ ਕਰਾਂਗੇ ਪਾਠ ਕਰਨਾ ਕਿਵੇਂ, ਆਪਾਂ ਕਿੱਥੇ ਗਲਤੀ ਕਰ ਰਹੇ ਹਾਂ ਪਾਠ ਕਰਨ ਲੱਗੇ ਹਾਂ। ਸੁਖਮਨੀ ਸਾਹਿਬ ਦੀ ਆਪਾਂ ਪਾਠ ਕਰਦੇ ਮੰਨ ਲਓ, ਜਾਂ ਆਸਾ ਦੀ ਵਾਰ ਦਾ ਪਾਠ ਕਰ ਲਏ ਹਾਂ, 24 ਅਸ਼ਟਪਦੀਆਂ ਨੇ, 24 ਸ਼ਲੋਕ ਨੇ।
ਤੁਸੀਂ ਡੇਲੀ ਦਾ ਇੱਕ ਸ਼ਲੋਕ ਕਰਨਾ, ਇੱਕ ਅਸ਼ਟਪਦੀ ਕਰਨੀ ਹੈ ਸੁਖਮਨੀ ਸਾਹਿਬ ਦੀ। ਜੇ ਤੁਹਾਡੇ ਕੋਲ ਸਮਾਂ ਜ਼ਿਆਦਾ ਹੈ 2 ਕਰ ਲਓ, ਉਦੋਂ ਸਮਾਂ ਜ਼ਿਆਦਾ 4 ਕਰ ਲਓ। ਤੁਸੀਂ ਇੱਕ ਤੇ ਰੱਖੋ, ਜੋ ਤੁਸੀਂ ਇੱਕ ਅਸ਼ਟਪਦੀ ਦਾ ਜਾਪ ਕਰਨਾ ਡੇਲੀ। ਪੰਜ ਬਾਣੀਆਂ ਤੋਂ ਬਿਨਾਂ ਦੀ ਗੱਲ ਕਰ ਰਹੇ ਹਾਂ, ਪੰਜ ਬਾਣੀਆਂ ਤਾਂ ਪੜ੍ਹਨੀਆਂ ਪੜ੍ਹਨੀਆਂ। ਸੁਖਮਨੀ ਸਾਹਿਬ ਦੀ ਇੱਕ ਅਸ਼ਟਪਦੀ ਰੋਜ਼ ਕਰਨੀ ਹੈ। ਇਹ ਨਹੀਂ ਮਨ ਵਿੱਚ ਰੱਖਣਾ ਕਿ ਹੁਣ ਜੇ ਸ਼ੁਰੂ ਕੀਤਾ ਸਾਰਾ ਕਰਕੇ ਉੱਠਣਾ, ਨਹੀਂ, ਇੱਕ ਕਰੋ, ਦੋ ਕਰੋ। ਪਾਠ ਕਰਨਾ ਕਿਵੇਂ? ਆਪਾਂ ਕੀ ਕਰਦੇ ਹਾਂ, ਗੁਟਕਾ ਸਾਹਿਬ ਹੱਥ ਵਿੱਚ ਲੈ ਕੇ ਇਸ ਤਰ੍ਹਾਂ ਨਿਗਾਹ ਫੇਰਦੇ ਹਾਂ। ਕਦੇ ਵੀ ਇਸ ਤਰ੍ਹਾਂ ਪਾਠ ਨਹੀਂ ਕਰਨਾ, ਨਿਗਾਹ ਇਸ ਤਰ੍ਹਾਂ ਨਹੀਂ ਫੇਰਨੀ। ਪਾਠ ਕਰਨਾ ਸੰਗਤ ਜੀ ਬੋਲ ਕੇ, ਜਿਹੜਾ ਸ਼ਬਦ ਆਪਾਂ ਪੜ੍ਹਿਆ, ਸਿਮਰੋ ਸਿਮਰ ਸਿਮਰ ਸੁਖ ਪਾਵੋ, ਉਹਨੂੰ ਸੁਣਨਾ ਹੈ। ਜੇ ਆਪਾਂ ਪੜ੍ਹਿਆ ਮੁਖ ਦੇ ਨਾਲ, ਉਹਨੂੰ ਸੁਣਨਾ ਕੰਨਾਂ ਦੇ ਨਾਲ। ਕੰਨਾਂ ਦੇ ਨਾਲ ਸੁਣ ਕੇ ਫਿਰ ਸਮਝਣਾ ਹੈ ਕਿ ਗੁਰੂ ਸਾਹਿਬ ਕੀ ਕਹਿ ਰਹੇ ਨੇ ਗੁਰਬਾਣੀ ਦੇ ਵਿੱਚ। ਤੁਸੀਂ ਇਸ ਤਰ੍ਹਾਂ ਪਾਠ ਕਰਨਾ ਹੈ। ਜੇ ਤੁਸੀਂ ਉਹਨੂੰ ਪਹਿਲਾਂ ਪੜ੍ਹੋਗੇ ਬੋਲ ਕੇ ਉੱਚੀ, ਫਿਰ ਉਹਨੂੰ ਸੁਣੋਗੇ, ਫਿਰ ਸਮਝੋਗੇ, ਫਿਰ ਤੁਸੀਂ ਇੱਕ ਅਸ਼ਟਪਦੀ ਕਰੋਗੇ ਅੱਧੇ ਪੌਣੇ ਘੰਟੇ 'ਚ ਘੱਟੋ ਘੱਟ, ਸਮਝ ਕੇ। ਕਿਉਂਕਿ ਗੁਰਬਾਣੀ ਨੂੰ ਆਪਾਂ ਸਮਝਣਾ ਹੈ, ਆਪਾਂ ਸਮਝ ਨਹੀਂ ਰਹੇ, ਪੜ੍ਹ ਰਹੇ ਹਾਂ ਗੁਰਬਾਣੀ ਨੂੰ। ਉਹਨੂੰ ਸਮਝੋਗੇ, ਸੁਣੋਗੇ, ਸਮਝੋਗੇ, ਫਿਰ ਸੰਗਤ ਜੀ ਜ਼ਿਆਦਾ ਲਾਭ ਹੈ। ਇਸ ਤਰ੍ਹਾਂ ਪਾਠ ਕਰਨਾ। ਜੇ ਇੱਕ ਵੀ ਅਸ਼ਟਪਦੀ ਨਹੀਂ ਕਰ ਸਕਦੇ ਤੇ ਇੱਕ ਪੌੜੀ ਕਰ ਲਓ। 8 ਪੌੜੀਆਂ ਹੁੰਦੀਆਂ ਇੱਕ ਅਸ਼ਟਪਦੀ ਦੇ ਵਿੱਚ, ਇੱਕ ਪੌੜੀ ਕਰ ਲਓ ਡੇਲੀ ਦੀ। ਡੇਲੀ ਦੀ ਇੱਕ ਪੌੜੀ ਕਰ ਲਓ ਅਸ਼ਟਪਦੀ ਦੀ, ਤੇ 8 ਦਿਨਾਂ ਵਿੱਚ ਇੱਕ ਅਸ਼ਟਪਦੀ ਹੋ ਜਾਵੇਗੀ। ਇੱਕ ਅਸ਼ਟਪਦੀ ਨੂੰ ਪੜ੍ਹੋ, ਉਹਨੂੰ ਸੁਣੋ। ਸਿਮਰੋ ਸਿਮਰ ਸਿਮਰ ਸੁਖ ਪਾਵੋ, ਉਹਨੂੰ ਸੁਣਿਆ, ਉੱਚੀ ਬੋਲਿਆ, ਮੇਰੇ ਕੰਨਾਂ ਨੇ ਸੁਣਿਆ ਹੈ। ਫਿਰ ਉਹਨੂੰ ਵਿਚਾਰਨਾ ਕਿ ਗੁਰੂ ਸਾਹਿਬ ਕੀ ਕਹਿ ਰਹੇ ਨੇ, ਬਚਨ ਕੀ ਕਰ ਰਹੇ ਨੇ। ਜਦੋਂ ਇਸ ਤਰ੍ਹਾਂ ਤੁਸੀਂ ਪਾਠ ਕਰੋਗੇ ਸੰਗਤ ਜੀ, ਬਹੁਤ ਲਾਭ ਹੋਵੇਗਾ ਤੇ ਗੁਰੂ ਦੀ ਖੁਸ਼ੀ ਫੇਰ ਹੋਵੇਗੀ ਜੇ ਆਪਾਂ ਇਸ ਤਰ੍ਹਾਂ ਪਾਠ ਕਰਦੇ ਹਾਂ। ਇਹ ਮਨ ਵਿੱਚ ਸ਼ੰਕਾ ਨਹੀਂ ਲਿਆਉਣਾ ਕਿ ਸਾਰਾ ਕਰਕੇ ਸੰਪੂਰਨ ਕਰਨਾ, ਪਾਪ ਲੱਗ ਜਾਏ ਜਾਂ ਆਹ ਕਈ ਵਾਰ ਮਨ ਵਿੱਚ ਸ਼ੰਕਾ ਪੈਦਾ ਹੋ ਜਾਂਦਾ ਹੈ। ਇਹ ਕੋਈ ਸ਼ੰਕਾ ਨਹੀਂ, ਜਿੰਨਾ ਤੁਸੀਂ ਕਰ ਸਕਦੇ ਓਨਾ ਕਰੋ, ਪਰ ਕਰੋ ਇਸ ਤਰ੍ਹਾਂ ਬੋਲ ਕੇ ਉਹਨੂੰ ਸੁਣੋ, ਫਿਰ ਸਮਝੋ। ਸੋ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ, ਸਾਰੀਆਂ ਸੰਗਤਾਂ ਲਾਹਾ ਲੈ ਸਕਣ ਕਿ ਆਪਾਂ ਥੋੜ੍ਹਾ ਥੋੜ੍ਹਾ ਕਰਕੇ ਪਾਠ ਕਰ ਸਕਦੇ ਹਾਂ। ਹਾਂ, ਕਰ ਸਕਦੇ ਹਾਂ, ਜ਼ਰੂਰ ਕਰ ਸਕਦੇ ਹਾਂ। ਕਰੋ ਇਸ ਤਰ੍ਹਾਂ, ਜ਼ਿਆਦਾ ਲਾਭ ਹੋਵੇਗਾ। ਭੁੱਲਾਂ ਦੀ ਮਾਫੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।